ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਇੱਕ ਰੌਚਕ ਤੱਥ ਆਪ ਜੀ ਦੇ ਨਾਲ ਸਾਂਝੇ ਕਰੀਏ ਉੱਡਣ ਵਾਲੇ ਜਾਨਵਰਾਂ, ਪੰਛੀਆਂ ਤੇ। ਇੱਕ ਬਹੁਤ ਹੀ ਸਿੱਖਿਆਦਾਇਕ ਕਹਾਣੀ ਹੈ ਜੋ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਜੇਕਰ ਅਸੀਂ ਆਪਣੀ ਸ਼ਕਤੀ ਦੀ ਵਰਤੋਂ ਨਹੀਂ ਕਰਦੇ ਤਾਂ ਹੌਲੀ-ਹੌਲੀ ਇਸ ਨੂੰ ਅਸੀਂ ਗੁਆ ਦਿੰਦੇ ਹਾਂ, ਬਰਬਾਦ ਹੋ ਜਾਂਦੇ ਹਾਂ। ਇਹ ਅਤਿਕਥਨੀ ਨਹੀਂ ਹੈ ਕਿ ਕੁਝ ਸਮਾਂ ਪਹਿਲਾਂ ਹੱਥਾਂ ਨਾਲ ਵਾਢੀ ਹੋਣੀ, ਹੱਥਾਂ ਨਾਲ ਕਣਕਾਂ ਗਾਹੁਣੀਆਂ, ਫਲ੍ਹੇ ਵਾਹੁਣੇ, ਫਿਰ ਛੋਟੇ ਫਰਲਾਟੇ, ਫਿਰ ਤੂੜੀਆਂ ਢੋਣੀਆਂ, ਸਾਰੇ ਕਾਰੋਬਾਰ ਹੱਥਾਂ ਨਾਲ ਹੁੰਦੇ ਸੀ, ਖਾਲ ਖੱਲਣੇ। ਅੱਜ ਉਹ ਸਾਰਾ ਸਿਸਟਮ ਸਾਡੇ ਹੱਥਾਂ ਦੇ ਵਿੱਚੋਂ ਨਿਕਲ ਗਿਆ ਹੈ। ਅੱਜ ਸਾਡੀ ਪੀੜ੍ਹੀ ਜਿਹੜੀ ਹੈ ਉਹ ਪਿਆਰਿਓ, ਬਿਲਕੁਲ ਦੁੱਖ ਦੀ ਗੱਲ ਹੈ, ਮੁਆਫ ਕਰਨਾ, ਅਸੀਂ ਕੰਮਾਂ ਕਾਰਾਂ ਜੋਗੇ ਨਹੀਂ ਰਹੇ। ਇੱਕ ਲੋਕ ਤੱਥ ਅਨੁਸਾਰ ਪੁਰਾਣੇ ਸਮੇਂ ਵਿੱਚ ਇੱਕ ਆਪ ਜੀ ਦੇ ਨਾਲ ਕਹਾਣੀ ਸਾਂਝੀ ਕਰਨ ਲੱਗੇ ਹਾਂ। ਗਿਰਝਾਂ ਦਾ ਇੱਕ ਝੁੰਡ ਭੋਜਨ ਦੀ ਭਾਲ ਵਿੱਚ ਭਟਕ ਰਿਹਾ ਸੀ। ਬਹੁਤ ਕੋਸ਼ਿਸ਼ਾਂ ਤੋਂ ਬਾਅਦ ਉੱਡ ਕੇ ਇੱਕ ਟਾਪੂ ਤੇ ਪਹੁੰਚ ਗਏ ਤੇ ਟਾਪੂ ਤੇ ਪਹੁੰਚਣ ਤੋਂ ਬਾਅਦ ਉਹਨਾਂ ਸਾਰਿਆਂ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਸਵਰਗ ਵਿੱਚ ਪਹੁੰਚ ਗਏ ਹੋ। ਟਾਪੂ ਤੇ ਹਰਿਆਲੀ ਤੇ ਡੱਡੂ, ਮੱਛੀਆਂ ਤੇ ਹੋਰ ਜੀਵ ਜੰਗਲੀ ਜੰਤੂ ਖਾਣ ਵਾਸਤੇ ਪ੍ਰਬੰਧ ਸੀ। ਉੱਥੇ ਕੋਈ ਜਾਨਵਰ ਅਜਿਹਾ ਨਹੀਂ ਸੀ ਜੋ ਗਿਰਝਾਂ ਦਾ ਸ਼ਿਕਾਰ ਕਰ ਸਕੇ। ਇਸ ਕਰਕੇ ਗਿਰਝਾਂ ਕਿਸੇ ਤੋਂ ਡਰਦੀਆਂ ਨਹੀਂ ਸਨ। ਇੱਕ ਬੁੱਢੇ ਗਿਰਝ ਨੇ ਕਿਹਾ, ਇਹ ਜਗ੍ਹਾ ਨੂੰ ਛੱਡ ਕੇ ਸਾਨੂੰ ਹੋਰ ਕਿਤੇ ਜਾਣਾ ਚਾਹੀਦਾ ਹੈ। ਇੱਥੇ ਅਸੀਂ ਬਿਲਕੁਲ ਸੁਰੱਖਿਅਤ ਨਹੀਂ ਹਾਂ। ਇੱਥੇ ਸਾਨੂੰ ਭੋਜਨ ਬਣਿਆ ਬਤਰਿਆ ਮਿਲਦਾ ਹੈ। ਸਾਨੂੰ ਕੋਸ਼ਿਸ਼ ਕਰਕੇ ਭੋਜਨ ਲੱਭਣਾ ਚਾਹੀਦਾ ਹੈ। ਇੱਕ ਗਿਰਝਾਂ ਦੇ ਵਿੱਚੋਂ ਗਿਰਝ ਨੇ ਕਿਹਾ, ਨਹੀਂ, ਸਾਨੂੰ ਇਸ ਜਗ੍ਹਾ ਨੂੰ ਛੱਡ ਕੇ ਕਿਤੇ ਹੋਰ ਨਹੀਂ ਜਾਣਾ ਚਾਹੀਦਾ। ਇੱਥੇ ਹੀ ਬੈਠ ਕੇ ਸਾਨੂੰ ਖਾਣਾ ਮਿਲ ਰਿਹਾ ਹੈ। ਸਾਰੇ ਸਹਿਮਤ ਹੋ ਗਏ। ਇੱਕ ਦਿਨ ਬੁੱਢੇ ਗਿਰਝ ਨੇ ਸਾਰਿਆਂ ਨੂੰ ਕਿਹਾ, ਭਰਾਵੋ, ਅਸੀਂ ਆਪਣੀ ਉੱਚੀ ਉਡਾਣ ਤੇ ਸਟੀਕ ਵਾਰਾਂ ਲਈ ਜਾਣੇ ਜਾਂਦੇ ਹਾਂ। ਇਹ ਸਾਡੀ ਤਾਕਤ ਹੈ। ਜਦੋਂ ਅਸੀਂ ਇੱਥੇ ਆਏ ਸਾਂ, ਉਦੋਂ ਤੋਂ ਲੈ ਕੇ ਅਜੇ ਤੱਕ ਆਲਸੀ ਹੋ ਗਏ ਹਾਂ। ਹੁਣ ਅਸੀਂ ਬਹੁਤਾ ਉੱਚਾ ਉੱਡ ਨਹੀਂ ਸਕਦੇ, ਸ਼ਿਕਾਰ ਕਰਨਾ ਵੀ ਭੁੱਲ ਰਹੇ ਹਾਂ। ਇਸ ਕਰਕੇ ਇਸ ਜਗ੍ਹਾ ਤੇ ਰਹਿਣਾ ਮੁਨਾਸਬ ਨਹੀਂ। ਬੁੱਢੇ ਗਿਰਝ ਨੇ ਕਿਹਾ, ਮੈਂ ਹੁਣ ਇਸ ਟਾਪੂ ਨੂੰ ਛੱਡਣਾ ਚਾਹੁੰਦਾ ਹਾਂ। ਜੇ ਤੁਸੀਂ ਮੇਰੇ ਨਾਲ ਆਉਣਾ ਚਾਹੁੰਦੇ ਹੋ ਤੇ ਆਓ। ਬੁੱਢੇ ਗਿਰਝ ਦੀਆਂ ਗੱਲਾਂ ਨੂੰ ਸੁਣਿਆ ਅਣਸੁਣਿਆ ਕਰਕੇ ਸਾਰੀਆਂ ਗਿਰਝਾਂ ਨੇ ਉਸ ਦਾ ਮਜ਼ਾਕ ਉਡਾਇਆ ਤੇ ਮੂਰਖ ਕਹਿਣ ਲੱਗ ਪਏ।
ਨਿਰਾਸ਼ ਹੋ ਕੇ ਬੁੱਢਾ ਗਿਰਝ ਇਕੱਲਾ ਹੋਰ ਕਿਸੇ ਜੰਗਲ ਵਿੱਚ ਚਲਾ ਗਿਆ। ਕੁਝ ਮਹੀਨਿਆਂ ਬਾਅਦ ਬੁੱਢੇ ਗਿਰਝ ਨੇ ਸੋਚਿਆ ਕਿ ਸਾਨੂੰ ਆਪਣੇ ਝੁੰਡ ਦੇ ਗਿਰਝਾਂ ਦੀ ਹਾਲਤ ਜਾਣਨ ਲਈ ਟਾਪੂ 'ਤੇ ਜਾਣਾ ਚਾਹੀਦਾ ਹੈ। ਇੱਕ ਲੰਮੀ ਉਡਾਨ ਤੋਂ ਬਾਅਦ ਉਹ ਟਾਪੂ 'ਤੇ ਪਹੁੰਚ ਗਿਆ। ਟਾਪੂ 'ਤੇ ਪਹੁੰਚ ਕੇ ਦੇਖਿਆ ਕਿ ਸਾਰੇ ਗਿਰਝ ਮਾਰੇ ਗਏ ਸਨ ਤੇ ਕੁਝ ਗੰਭੀਰ ਜ਼ਖਮੀ ਨੇ। ਬੁੱਢੇ ਗਿਰਝ ਨੇ ਜ਼ਖਮੀਆਂ ਨੂੰ ਪੁੱਛਿਆ ਕਿ ਇਹ ਸਭ ਕਿਵੇਂ ਹੋਇਆ? ਜ਼ਖਮੀ ਗਿਰਝ ਨੇ ਕਿਹਾ ਕਿ ਤੁਹਾਡੇ ਜਾਣ ਤੋਂ ਬਾਅਦ ਇੱਕ ਜਹਾਜ਼ ਆਇਆ ਜੋ ਚੀਤਿਆਂ ਦੇ ਸਮੂਹ ਨੂੰ ਇੱਥੇ ਛੱਡ ਗਿਆ ਤੇ ਸ਼ੁਰੂ ਵਿੱਚ ਚੀਤਿਆਂ ਨੇ ਸਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਉਹ ਇੱਥੇ ਦੂਜੇ ਜਾਨਵਰਾਂ ਦਾ ਸ਼ਿਕਾਰ ਕਰਕੇ ਆਪਣਾ ਪੇਟ ਭਰ ਰਹੇ ਸਨ। ਕੁਝ ਦਿਨਾਂ ਬਾਅਦ ਉਹਨਾਂ ਨੂੰ ਅਹਿਸਾਸ ਹੋ ਗਿਆ, ਅਸੀਂ ਬਹੁਤਾ ਉੱਡ ਨਹੀਂ ਸਕਦੇ, ਇਸ ਕਰਕੇ ਸਾਡੇ 'ਤੇ ਹਮਲਾ ਸ਼ੁਰੂ ਕਰ ਦਿੱਤਾ ਤੇ ਅੱਜ ਅਸੀਂ ਉਹਨਾਂ ਗਿਰਝਾਂ ਦੇ ਚੀਤਿਆਂ ਦਾ ਸ਼ਿਕਾਰ ਬਣ ਗਏ ਹਾਂ ਤੇ ਇਸ ਕਰਕੇ ਸਾਡੀ ਇਹ ਦੁਰਦਸ਼ਾ ਹੋਈ ਹੈ। ਪਿਆਰਿਓ, ਇੱਕ ਇਹ ਸੀ ਜਿਨ੍ਹਾਂ ਨੇ ਆਪਣੇ ਮੇਨ ਬਜ਼ੁਰਗ ਦਾ ਹੁਕਮ ਨਹੀਂ ਮੰਨਿਆ ਤੇ ਦੁੱਖ ਪਾਇਆ। ਦੂਜੇ ਬੰਨੇ ਆਓ, ਇੱਕ ਵਾਰਤਾ ਆਪ ਜੀ ਦੇ ਨਾਲ ਹੋਰ ਸਾਂਝੀ ਕਰੀਏ। ਜਿਸ ਵੇਲੇ ਇੱਕ ਕੈਲੀਫੋਰਨੀਆ ਦੀ ਝੀਲ ਦੇ ਵਿੱਚ ਉੱਥੇ ਮੱਛੀਆਂ ਦਾ ਕਾਰੋਬਾਰ ਚੱਲਦਾ ਸੀ, ਉਸ ਦਾ ਠੇਕਾ ਦਿੱਤਾ ਗਿਆ। ਠੇਕਾ ਮੱਛੀਆਂ ਦਾ ਦੇਣ ਤੋਂ ਬਾਅਦ ਕੀ ਹੋਇਆ ਕਿ ਉਹਦੇ ਵਿੱਚੋਂ ਮੱਛੀਆਂ ਪਕੜ ਕੇ ਠੇਕੇਦਾਰ ਲਿਜਾਣ ਲੱਗ ਪਏ। ਮੱਛੀ ਉਹਨਾਂ ਨੂੰ ਚੰਗੀ ਮਿਲਣ ਲੱਗ ਪਈ। ਜਦੋਂ ਛੋਟੇ ਛੋਟੇ ਪੂੰਗ ਜਿਹੜੇ ਸਨ ਜਾਂ ਛੋਟਾ ਸਮਾਨ ਜਿਹੜਾ ਉਹਨਾਂ ਦੀ ਰੇਂਜ ਤੋਂ ਬਾਹਰ ਸੀ, ਉਹ ਉੱਥੇ ਸੁੱਟ ਜਾਣਾ ਤੇ ਆਪ ਦੂਜਾ ਮੋਟਾ ਮਾਲ ਲਿਜਾ ਕੇ ਚੰਗਾ ਪੈਸਾ ਮੁਨਾਫਾ ਕਮਾਉਣਾ, ਵੱਟਣਾ। ਹੁਣ ਉਸ ਝੀਲ 'ਤੇ ਕੁਝ ਐਸੇ ਜਾਨਵਰ ਆ ਗਏ ਜਿਹੜੇ ਪਾਣੀ ਦੇ ਵਿੱਚੋਂ ਆਪਣਾ ਭੋਜਨ ਪ੍ਰਾਪਤ ਕਰਦੇ ਸੀ। ਉਹਨਾਂ ਨੇ ਜਦੋਂ ਵੇਖਿਆ ਕਿ ਸਾਨੂੰ ਸੁੱਕੀ ਜਗ੍ਹਾ 'ਤੇ ਹੀ ਜਿਹੜਾ ਮਾਲ ਹੈ ਉਹ ਮਿਲ ਰਿਹਾ ਹੈ, ਉਹ ਖਾਣਾ ਸ਼ੁਰੂ ਕਰ ਦਿੱਤਾ। ਹੁਣ ਜਦੋਂ ਉਹ ਖਾਣਾ ਪਿਆਰਿਓ ਸ਼ੁਰੂ ਕੀਤਾ, ਸਹਿਜੇ ਸਹਿਜੇ ਉਹਨਾਂ ਨੂੰ ਪਾਣੀ ਵਿੱਚੋਂ ਬਾਹਰ ਰਹਿ ਕੇ ਹੀ ਆਦਤ ਬਣ ਗਈ ਕਿ ਇਹ ਖਾਣਾ ਜਿਹੜਾ ਅਸੀਂ ਹੁਣ ਬਾਹਰੋਂ ਹੀ ਪ੍ਰਾਪਤ ਕਰਕੇ ਖਾ ਪੀ ਕੇ ਆਰਾਮ ਨਾਲ ਆਨੰਦ ਮਾਣਨੇ। 1 ਸਾਲ ਦਾ ਠੇਕਾ ਸੀ ਪਿਆਰਿਓ, 1 ਸਾਲ ਦੇ ਵਿੱਚ ਉਹ ਸਾਰੇ ਪੰਛੀ ਜਿਹੜੇ ਸੀ ਉਹ ਲਾਚਾਰ ਹੋ ਗਏ, ਆਲਸੀ ਹੋ ਗਏ। ਹੁਣ ਠੇਕਾ ਖਤਮ ਹੋ ਗਿਆ, ਬਾਹਰ ਮੱਛੀਆਂ ਮਿਲਦੀਆਂ ਨਹੀਂ। ਉਹ ਜਾਨਵਰ ਤੇ ਉਹਨਾਂ ਦੇ ਬੱਚੇ ਪਾਣੀ ਵਿੱਚ ਤੈਰਨਾ ਭੁੱਲ ਗਏ ਤੇ ਪਾਣੀ ਦੇ ਵਿੱਚੋਂ ਆਪਣਾ ਭੋਜਨ ਲੱਭਣਾ ਵੀ ਭੁੱਲ ਗਏ। ਇਸ ਕਰਕੇ ਆਲਸੀ ਹੋਣ ਕਰਕੇ ਮਰਨ ਕਿਨਾਰੇ ਪਹੁੰਚ ਗਏ। ਪਿਆਰਿਓ, ਉਸ ਦੇਸ਼ ਦਾ ਐਸਾ ਨਿਜ਼ਾਮ ਨਹੀਂ ਆਪਣੇ ਦੇਸ਼ ਵਰਗਾ ਕਿ ਪਹਿਲਾਂ ਲੋਕਾਂ ਨੂੰ ਲਾਲਚ ਲਾ ਲਿਆ, ਮੁੜ ਕੇ ਭਾਵੇਂ ਰਾਸ਼ਨ ਦਿੱਤਾ ਤੇ ਭਾਵੇਂ ਨਾ ਦਿੱਤਾ, ਕੋਈ ਗੱਲ ਹੀ ਨਹੀਂ। ਉੱਥੋਂ ਦੀ ਸਰਕਾਰ ਨੂੰ ਚਿੰਤਾ ਹੋਈ, ਉਹਨਾਂ ਨੇ ਆਣ ਕੇ ਵੇਖਿਆ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਜਾਨਵਰ 1 ਸਾਲ ਬਾਹਰੋਂ ਖਾਣ ਕਰਕੇ ਇਹ ਭੁੱਲ ਗਏ ਨੇ, ਤੇ ਪਿਆਰਿਓ, ਹੋਰ ਦੇਸ਼ ਦੇ ਵਿੱਚੋਂ ਐਸੇ ਜਾਨਵਰ ਲਿਆ ਕੇ ਉਹਨਾਂ ਦੇ ਵਿੱਚ ਛੱਡੇ ਗਏ, ਜਿਹੜੇ ਕਿ ਪਾਣੀ ਦੇ ਵਿੱਚੋਂ ਜਦੋਂ ਟੁੱਭੀ ਮਾਰ ਕੇ ਆਪਣਾ ਜੀਵਨ ਨਿਰਬਾਹ ਲਈ ਭੋਜਨ ਲੱਭਣ ਲੱਗੇ। ਸਹਿਜੇ ਸਹਿਜੇ ਹੁਣ ਉਹਨਾਂ ਪੰਛੀਆਂ ਨੂੰ ਵੀ ਅਕਲ ਆਈ, ਉਹਨਾਂ ਨੇ ਵੀ ਆਪਣਾ ਮਿਹਨਤ ਕਰਕੇ ਭੋਜਨ ਲੱਭਣਾ ਸ਼ੁਰੂ ਕਰ ਦਿੱਤਾ। ਇਸ ਕਰਕੇ ਸਹਿਜੇ ਸਹਿਜੇ ਉਹ ਆਪਣੀ ਵਧੀਆ ਛਾਪ 'ਤੇ ਆ ਗਏ ਤੇ ਵਧੀਆ ਰਾਸ਼ਨ ਪਾਣੀ ਖਾਣ ਲੱਗ ਪਏ। ਸੋ ਇਹ ਦੋ ਕਹਾਣੀਆਂ ਤੋਂ ਪਿਆਰਿਓ ਸਾਨੂੰ ਸਿੱਖਿਆ ਕੀ ਮਿਲਦੀ ਹੈ ਕਿ ਅਸੀਂ ਆਪਣੇ ਕਿੱਤੇ ਨੂੰ ਛੱਡ ਕੇ ਖੇਤੀਬਾੜੀ ਦੇ ਸਾਰਾ ਹੀ ਕੰਮ ਮਸ਼ੀਨਰੀ 'ਤੇ ਹੋ ਗਿਆ। ਹੱਥਾਂ ਵਾਲੀ ਮਿਹਨਤ ਅਸੀਂ ਛੱਡ ਦਿੱਤੀ। ਪੱਠੇ ਹੱਥਾਂ ਨਾਲ ਕੁਤਰਦੇ ਸੀ, ਚਰੀਆਂ ਕੁਤਰਦੇ ਸੀ, ਉਹ ਇੰਜਣਾਂ ਮੋਟਰਾਂ 'ਤੇ ਹੋ ਗਏ। ਖਾਲ ਖਾਲਣ ਵਾਸਤੇ ਕਹੀਆਂ ਦੀ ਵਰਤੋਂ ਕਰਦੇ ਸਾਂ, ਕਹੀਆਂ ਦੀ ਜਗ੍ਹਾ 'ਤੇ ਹੁਣ ਸਪਰੇਅ ਵਾਲੀ ਟੈਂਕੀ ਆ ਗਈ। 10-20 ਮਿੰਟਾਂ ਦੇ ਵਿੱਚ ਸਾਰੇ ਖਾਲਾਂ ਦੇ ਵਿੱਚ ਅਸੀਂ ਸਪਰੇਅ ਕਰ ਦਿੰਦੇ ਹਾਂ ਤੇ ਗੰਦ ਮਰ ਜਾਂਦਾ ਹੈ, ਪਾਣੀ ਅੱਗੇ ਚੱਲਦਾ ਰਹਿੰਦਾ ਹੈ। ਇਸੇ ਤਰ੍ਹਾਂ ਪੈਲੀਆਂ ਪੱਧਰ ਕਰਦੇ ਸਾਂ, ਛੋਟੇ ਛੋਟੇ ਕਰਾਹੇ ਹੁੰਦੇ ਸੀ ਬਲਦਾਂ ਦੇ, ਸਾਰੀ ਦਿਹਾੜੀ ਮਿਹਨਤ ਕਰਨੀ, ਸਹਿਜੇ ਸਹਿਜੇ ਥੋੜ੍ਹਾ ਥੋੜ੍ਹਾ ਥਾਂ ਬਣਾਉਣਾ ਪੱਧਰਾ ਕਰਕੇ। ਹੁਣ ਕੰਪਿਊਟਰ ਕਰਾਹੇ ਆ ਗਏ ਨੇ, ਉਹਨਾਂ ਦੇ ਨਾਲ ਅਸੀਂ ਮਿੰਟੋ ਮਿੰਟੀ ਆਪਣਾ ਕਾਰੋਬਾਰ ਕਰਕੇ ਵਿਹਲੇ ਹੋ ਜਾਂਦੇ ਹਾਂ। ਅੱਜ ਸਾਡਾ ਜੇ ਕਣਕ ਦਾ ਸੀਜ਼ਨ ਹੈ ਪਿਆਰਿਓ, ਤੇ ਵੱਧ ਤੋਂ ਵੱਧ 15 ਦਿਨ ਲੱਗਦੇ ਨੇ, ਦਾਣੇ, ਤੂੜੀ, ਹਰ ਇੱਕ ਚੀਜ਼ ਸਾਂਭ ਸੰਭਾਲ ਕਰਦੇ ਹਾਂ। ਜੇ ਝੋਨੇ ਦੀ ਫਸਲ ਹੈ ਪਿਆਰਿਓ, ਤੇ ਘੱਟੋ ਘੱਟ 20-25 ਦਿਨਾਂ ਦੇ ਵਿੱਚ ਇਹ ਵੀ ਅਸੀਂ ਸਾਰਾ ਕੰਮ ਨਿਬੇੜ ਲੈਂਦੇ ਹਾਂ, ਮੰਡੀ ਵਿੱਚ ਵਿਕੇ ਚਾਹੇ ਨਾ ਵਿਕੇ। ਸੋ ਕਹਿਣ ਦਾ ਭਾਵ ਇੱਕ ਤੇ ਸਾਡਾ ਇਹ ਜਿਹੜਾ ਕਿੱਤਾ ਹੈ ਕਣਕ ਝੋਨੇ ਵਾਲਾ, ਇਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਬਦਲਾਅ ਕਰਨਾ ਪਊਗਾ ਔਰ ਦੂਜੇ ਨੰਬਰ 'ਤੇ ਵਿਭਿੰਨਤਾ ਲਿਆਉਣੀ ਪਊਗੀ, ਅਗਰ ਜੇ ਅਸੀਂ ਵੱਡੇ ਸਾਮਰਾਜ ਨੂੰ ਟੱਕਰ ਦੇਣੀ ਹੈ। ਤੇ ਤੀਸਰਾ ਜਿਹੜਾ ਪਹਿਲਾ ਵਚਨ ਹੈ ਸਭ ਤੋਂ, ਕਿ ਹੱਥੀਂ ਥੋੜ੍ਹੀ ਥੋੜ੍ਹੀ ਮਿਹਨਤ ਵੱਲੇ ਸਾਨੂੰ ਆਉਣਾ ਪਊਗਾ, ਤਾਂ ਕਿ ਅਸੀਂ ਜਿਤਨਾ ਵੀ ਹੋ ਸਕੇ ਹੱਥਾਂ ਦੇ ਨਾਲ ਕੰਮ ਕਰ ਸਕੀਏ। ਹੱਥਾਂ ਵਾਲੇ ਕਾਰੋਬਾਰ, ਜਿਵੇਂ ਸਬਜ਼ੀਆਂ ਨੇ, ਲਸਣ ਨੇ, ਗੰਢੇ ਨੇ, ਆਲੂ ਨੇ, ਮਿਰਚਾਂ, ਗੋਭੀ, ਇਹ ਚੀਜ਼ਾਂ ਲਗਾਈਆਂ ਜਾਣ। ਇਸ ਹੱਥਾਂ ਦੇ ਨਾਲ ਮਿਹਨਤ ਕਰਕੇ ਇਹਨਾਂ ਦੇ ਵਿੱਚੋਂ ਲੱਖਾਂ ਰੁਪਈਏ ਕਮਾਏ ਜਾ ਸਕਦੇ ਨੇ ਤੇ ਸਾਡੀ ਜ਼ਿੰਦਗੀ ਦੇ ਵਿੱਚੋਂ ਆਲਸੀਪੁਣਾ ਵੀ ਨਿਕਲ ਜਾਏਗਾ ਸਾਡੇ ਹੱਡਾਂ ਦੇ ਵਿੱਚੋਂ, ਤੇ ਅਸੀਂ ਫੇਰ ਨਿਪੁੰਨ ਹੋ ਜਾਵਾਂਗੇ, ਅਸੀਂ ਹਰ ਇੱਕ ਨੂੰ ਟੱਕਰ ਦੇਣ ਦੇ ਬਰੋਬਰ ਹੋ ਜਾਵਾਂਗੇ। ਅੱਜ ਪਿਆਰਿਓ, ਜੇ ਸਾਨੂੰ ਡੀਜ਼ਲ ਮਿਲਣਾ ਬੰਦ ਹੋ ਜਾਵੇ, ਮਾਫ਼ ਕਰਨਾ, ਸਾਡੀਆਂ ਜ਼ਮੀਨਾਂ ਬੰਜਰ ਹੋ ਜਾਣਗੀਆਂ, ਇਹਨਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਰਹੇਗਾ, ਕਿਉਂਕਿ ਤੇਲ ਹੀ ਨਾ ਮਿਲਿਆ ਟਰੈਕਟਰਾਂ 'ਚ ਪਾਉਣ ਲਈ, ਤੇ ਅਸੀਂ ਕਿਸੇ ਕੀਮਤ ਦੇ ਵਿੱਚ ਕੰਮ ਕਰਨ ਜੋਗੇ ਨਹੀਂ। ਸਹਿਜੇ ਸਹਿਜੇ ਸਾਨੂੰ ਇਹ ਆਦਤ ਪਾਉਣੀ ਪੈਣੀ ਹੈ। ਅਗਲਾ ਸਮਾਂ ਬਹੁਤ ਭਿਆਨਕ ਹੈ। ਸੋ ਇਹ ਵਾਰਤਾ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ। ਹੋਸ਼ ਵਿੱਚ ਆਓ, ਹੱਥੀਂ ਮਿਹਨਤ ਕਰੋ, ਤਾਂ ਹੀ ਕੰਮ ਚੱਲੇਗਾ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ, ਵੱਧ ਘੱਟ ਬੋਲਿਆ ਗਿਆ ਹੋਵੇ ਖਿਮਾ ਕਰਨੀ। ਇਹ ਆਪ ਜੀ ਦੇ ਨਾਲ ਸਾਂਝ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।